ਖਬਰ ਸਾਹਮਣੇ ਆ ਰਹੀ ਹੈ ਜਿੱਥੇ ਮੁੰਡਿਆਂ ਦੀ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਜਾਂਦੀ ਹੈ, ਜਿਸ ਤੋਂ ਬਾਅਦ ਐਕਟਿਵਾ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਦੱਸਦੀ ਹੈ ਕਿ ਅੰਮ੍ਰਿਤਸਰ ਦੇ ਇਸਲਾਮਾਬਾਦ ਇਲਾਕੇ 'ਚ ਕੁਝ ਨੌਜਵਾਨਾਂ ਦੀ ਆਪਸ ਦੇ ਵਿੱਚ ਲੜਾਈ ਹੁੰਦੀ ਹੈ, ਇੱਕ ਦੂਜੇ ਦੇ ਹੱਥੀਂ ਪੈਂਦੇ ਨੇ, ਜਿਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਸੜਕ ਦੇ ਉੱਤੇ ਹੀ ਐਕਟਿਵਾ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਤਾਂ ਵੇਖ ਸਕਦੇ ਹੋ ਐਕਟਿਵਾ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਜਾਂਦੀ ਹੈ। ਤਾਂ ਉੱਥੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਨੌਜਵਾਨ ਕਟਿੰਗ ਕਰਾਉਣ ਦੇ ਲਈ ਗਿਆ ਸੀ, ਤਾਂ ਉੱਥੇ ਖੜੇ ਕੁਝ ਨੌਜਵਾਨਾਂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਜਾਂਦਾ, ਜਿਸ ਤੋਂ ਬਾਅਦ ਉਹਨਾਂ ਨੌਜਵਾਨਾਂ ਦੇ ਵੱਲੋਂ ਰਲ ਕੇ ਸਾਡੇ ਮੁੰਡੇ ਦੀ ਕੁੱਟਮਾਰ ਕੀਤੀ ਜਾਂਦੀ ਹੈ, ਉਸ ਨੂੰ ਭਰੇ ਬਾਜ਼ਾਰ ਕੁੱਟਿਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਮੁੰਡੇ ਦੀ ਐਕਟਿਵਾ ਨੂੰ ਅੱਗ ਲਗਾ ਦਿੱਤੀ ਗਈ। ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਹੈ ਕਿ ਦੋ ਨੌਜਵਾਨਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਤਾਂ ਵੇਖ ਸਕਦੇ ਹੋ ਸਤਾਰਾਂ ਅਠਾਰਾਂ ਸਾਲ ਦੇ ਮੁੰਡੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਆਪਸ 'ਚ ਕਿਸੇ ਗੱਲ ਨੂੰ ਲੈ ਕੇ ਤਲਖੀ ਵੱਧ ਜਾਂਦੀ ਹੈ, ਝਗੜਾ ਹੋ ਜਾਂਦਾ, ਜਿਸ ਤੋਂ ਬਾਅਦ ਪਹਿਲਾਂ ਇਹਨਾਂ ਦੀ ਆਪਸ 'ਚ ਲੜਾਈ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਧਿਰ ਦੇ ਵੱਲੋਂ ਸੜਕ ਦੇ ਉੱਤੇ ਖੜੀ ਐਕਟਿਵਾ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਝਗੜੇ ਦੇ ਵਿੱਚ ਦੋਵੇਂ ਧਿਰਾਂ ਨੂੰ ਸੱਟਾਂ ਲੱਗੀਆਂ ਨੇ ਔਰ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਾਂ ਜਾਂਚ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ। ਤਾਂ ਵੇਖ ਸਕਦੇ ਹੋ ਸਤਾਰਾਂ ਅਠਾਰਾਂ ਸਾਲ ਦੇ ਜਵਾਕ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵੱਲੋਂ ਸੜਕ ਦੇ ਉੱਤੇ ਰੱਜ ਕੇ ਹੰਗਾਮਾ ਕੀਤਾ ਗਿਆ, ਝਗੜਾ ਕੀਤਾ ਗਿਆ, ਜਿਸ ਤੋਂ ਬਾਅਦ ਸੜਕ ਤੇ ਖੜੀ ਐਕਟਿਵਾ ਨੂੰ ਇਹਨਾਂ ਦੇ ਵੱਲੋਂ ਅੱਗ ਲਗਾ ਦਿੱਤੀ ਗਈ। ਤਾਂ ਝਗੜੇ ਦੀ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ। ਵੇਖ ਸਕਦੇ ਹੋ ਭਰੇ ਬਾਜ਼ਾਰ ਜਦ ਇਹਨਾਂ ਦਾ ਝਗੜਾ ਹੋ ਰਿਹਾ ਸੀ, ਆਪਸ ਦੇ ਵਿੱਚ ਲੜ ਰਹੇ ਸੀ, ਤਾਂ ਲੋਕ ਖੜ ਕੇ ਤਮਾਸ਼ਾ ਵੇਖ ਰਹੇ ਸੀ, ਪਰ ਕਿਸੇ ਦੇ ਵੱਲੋਂ ਵੀ ਇਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਜਿਹੜੀ ਉਹ ਨਹੀਂ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਚਾਰ ਨੌਜਵਾਨਾਂ ਦੇ ਵੱਲੋਂ ਰਲ ਕੇ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ, ਜਿਸ ਤੋਂ ਬਾਅਦ ਨੌਜਵਾਨ ਦੀ ਐਕਟਿਵਾ ਨੂੰ ਅੱਗ ਲਗਾ ਦਿੱਤੀ ਗਈ, ਜੋ ਕਿ ਸੜਕ ਦੇ ਉੱਤੇ ਹੀ ਸੜ ਕੇ ਸਵਾਹ ਹੋ ਗਈ। ਤਾਂ ਉੱਥੇ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਾਂਚ ਕੀਤੀ ਜਾਵੇਗੀ ਔਰ ਜਾਂਚ ਦੇ ਵਿੱਚ ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਤਾਂ ਛੋਟੀਆਂ-ਛੋਟੀਆਂ ਉਮਰਾਂ ਦੇ ਮੁੰਡਿਆਂ ਨੂੰ ਵੇਖ ਸਕਦੇ ਹੋ ਜਿਨ੍ਹਾਂ ਦੇ ਵੱਲੋਂ ਭਰੇ ਬਾਜ਼ਾਰ ਗੁੰਡਾਗਰਦੀ ਕੀਤੀ ਗਈ ਹੈ, ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ, ਉਸ ਤੋਂ ਬਾਅਦ ਉਸ ਦੀ ਹੀ ਐਕਟਿਵਾ ਨੂੰ ਅੱਗ ਲਗਾ ਦਿੱਤੀ ਗਈ। ਤਾਂ ਇਸ ਮਾਮਲੇ ਨੂੰ ਲੈ ਕੇ ਪਰਿਵਾਰ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਰ, ਮਾਮਲਾ ਇਹ ਹੈਗਾ ਸੀ ਕਿ ਭਤੀਜਾ ਮੇਰਾ ਸੀ ਉੱਧਰ ਗਿਆ ਸੀ, ਆਪਣਾ ਕਟਿੰਗ ਕਰਾਉਣ ਗਿਆ ਸੀ, ਠੀਕ ਆ। ਉੱਥੇ ਮੁੰਡਾ ਸੰਚਿਤ ਤੇ ਦੋ ਮੁੰਡੇ, ਇੱਕ ਲਵ ਹੈਗਾ ਮੁੰਡਾ, ਲਵ ਸ਼ੂਟਰ ਕਹਿੰਦੇ ਉਹਨੂੰ, ਇੱਕ ਮੁੰਡਾ ਬਿੱਲੂ ਦਾ ਹੈਗਾ ਜੀ। ਇਹ ਤਿੰਨੋਂ ਜਣੇ ਨਾ ਰੱਸੀ ਪੈ ਗਏ। ਉੱਥੇ ਗੱਲ ਹੋਈ ਕਿ ਇਹਨਾਂ ਦੀ ਪੁਰਾਣੀ ਕੋਈ ਗੱਲ ਕੀ ਨਹੀਂ ਆ, ਇੱਕ ਦੂਜੇ ਨੂੰ ਬੋ- ਵੇਖਣ ਵੇਖਣ ਤੋਂ ਗੱਲ ਇਹਨਾਂ ਦੀ ਹੋਈ ਆ। ਉਹਨਾਂ ਫੜ ਕੇ ਮੇਰੇ ਭਤੀਜੇ ਨੂੰ ਕੁੱਟਿਆ ਪਹਿਲਾਂ, ਠੀਕ ਆ। ਉਸ ਤੋਂ ਬਾਅਦ ਉਹਦੀ ਐਕਟਿਵਾ ਨੂੰ ਅੱਗ ਲਾਤੀ ਉਹਨਾਂ ਨੇ। ਆਹ ਗੱਲ ਹੋਈ ਤੇ ਮੁੰਡੇ ਫੜ ਕੇ ਤੇ ਥਾਣੇ ਫੜਾਤੇ ਆ।
ਕਿੰਨੇ ਕ ਜਾਣੇ ਸੀ?
ਇਹ ਕ- ਚਾਰ ਜਣੇ ਗਏ ਸਰ ਇਹ।
ਤੇ ਫੜੇ ਗਏ ਮੁੰਡੇ?
ਦੋ ਫੜੇ ਗਏ ਆ।
ਤੇ ਐਕਟਿਵਾ ਪੂਰੀ ਸੜ ਗਈ ਹੈ ਜੀ?
ਪੂਰੀ ਸੜ ਗਈ ਸਰ, ਸਾਡੇ ਕੋਲ ਵੀਡੀਓ ਹੈਗੀ ਵੀ ਐਕਟਿਵਾ ਦੀ।
ਨਹੀਂ, ਕੋਈ ਇਹਨਾਂ ਦੀ ਕੋਈ ਪਹਿਲਾਂ ਦੀ ਦੁਸ਼ਮਣੀ ਸੀ ਕੋਈ ਆਪਸ 'ਚ?
ਨਹੀਂ, ਦੁਸ਼ਮਣੀ ਕੋਈ ਨਹੀਂ ਜੇ, ਹੁਣੇ ਗੱਲ ਹੋਈ ਆ ਵੇਖਣ ਵੇਖਣ ਚ ਹੀ ਇਹਨਾਂ ਦੀ ਬਸ।
ਤੇ ਲੜਾਈ ਅੱਗੇ ਉਮਰ ਕਿੰਨੀ ਕੁ ਇਹਨਾਂ ਦੀ?
ਉਮਰ ਸਰ ਹੋਲੀ ਨਾ ਸਤਾਰਾਂ ਸਤਾਰਾਂ ਸਾਲ ਦੇ ਹੈਗੇ ਜੇ।
ਦੋਵੇਂ ਦੋਵੇਂ ਬਸ ਜਿਹੜੀਆਂ ਜਿਨ੍ਹਾਂ ਨੇ ਕੁੱਟੇ?
ਨਹੀਂ, ਉਹ ਮੁੰਡਾ ਦੂਜਾ ਸੰਚਿਤ ਮੁੰਡਾ ਹੈਗਾ, ਉਹਦੀ ਉਮਰ ਜ਼ਿਆਦਾ ਹੈਗੀ ਜੇ, ਤੇ ਉਹ ਜਿਹੜਾ ਇੱਕ ਹੋਰ ਹੈਗਾ ਲ- ਲੱਕੀ ਮੁੰਡਾ, ਉਹਦੀ ਘੱਟ ਉਮਰ ਜੇ, ਬਿੱਲੂ ਦਾ ਮੁੰਡੇ ਦੀ।
ਤੇ ਅ, ਤੇ ਪੁਲਿਸ ਪਹੁੰਚ ਗਈ ਸੀ ਮੌਕੇ ਤੇ?
ਪੁਲਿਸ ਵਾਲੇ ਮੁੰਡੇ ਤੇ ਇੱਥੇ ਆਪ ਲੈ ਕੇ ਆਏ ਸਰ।
ਤੇ ਤੁਸੀਂ ਲੈ ਕੇ ਆਏ?
ਹਾਂਜੀ।
ਮੁੰਡੇ ਫੜੇ ਗਏ ਆ?
ਮੁੰਡੇ ਫੜੇ ਗਏ, ਦੋ ਫੜੇ ਗਏ ਆ, ਦੋ ਨਹੀਂ ਫੜੇ ਗਏ।
ਤੇ ਪੁਲਿਸ ਵਾਲਿਆਂ ਨੇ ਕੋਈ ਗੱਲਬਾਤ ਕੀਤੀ ਉਹਨਾਂ ਤੇ ਕੀ ਆਸ਼ਵਾਸਨ ਦਿੱਤਾ ਉਹਨਾਂ ਨੇ?
ਉਹ ਸਰ ਡਰ ਕੱਟਿਆ ਉਹਨਾਂ ਨੇ।
ਅੱਛਾ ਜੀ।
ਹਾਂਜੀ, ਕਹਿੰਦੇ ਕੋਈ ਇਨਸਾਫ ਹੋਏਗਾ, ਜਿਹੜਾ ਗਲਤ ਹੈਗਾ ਕਾਰਵਾਈ ਕਰਾਂਗੇ ਉਹਦੇ ਤੇ।
ਠੀਕ।
ਕਿਰਚਾ ਉਹਨਾਂ ਕੋਲ ਹੀ, ਕਿਰਚਾ ਮਾਰਨ ਲੱਗੇ ਕਿ ਮੁੰਡਾ ਛੁਡਾ ਕੇ ਲਿਆਇਆ ਉਹਨਾਂ ਨੂੰ।
ਕਿਰਚਾ ਲੈ ਕੇ
ਕਿੱਥੋਂ ਦਾ ਮਾਮਲਾ, ਕਿੱਥੋਂ ਦਾ ਜੀ?
ਇਹ ਭੱਲੇ ਲਿਖੋ ਦਾ ਸਰ ਹੈਗਾ ਜੇ, ਬਾਅਦ ਦਾਤਰਾ ਲੈ ਦਾਤਰਾ ਲੈ ਘੁੰਮਦੇ ਆ। ਠੀਕ ਹੈ, ਰਾਤੀ ਮੁਹੱਲੇ ਚ ਕਿਤੇ ਆਏ, ਸਾਨੂੰ ਪਤਾ ਨਹੀਂ ਆ। ਠੀਕ ਹੈ, ਰਾਤੀ ਪੰਜ ਛੇ ਜਣੇ ਆਏ ਰਾਤੀ ਵੀ ਇਹ। ਹੁਣ ਵੀ ਤਿੰਨ ਮੋਟਰਸਾਈਕਲ ਲੈ ਗਏ ਸੀ, ਤਿੰਨ ਤਿੰਨ ਜਣੇ ਬੈਠੇ ਹੋਏ ਸੀ। ਮੁਹੱਲੇ ਦੇ ਮੋਹਦਰ ਬੰਦੇ ਗਵਾਹ ਗਏ ਇੱਥੇ ਕਿ ਜਦੋਂ ਬੜਕਾ ਮਾਰੀ ਇਹਨਾਂ ਨੇ ਤੇ ਗਾਲਾਂ ਕੱਢ ਕੇ ਗਏ ਆ।
ਇਹ ਰਹਿਣ ਵਾਲੇ ਕਿੱਥੋਂ ਦੇ ਆ ਮੁੰਡੇ ਜਿਹਨੇ?
ਇਹ ਮੁੰਡੇ ਪਰ ਲਾਗੇ ਦੇ ਰਹਿਣ ਵਾਲੇ, ਭੱਲੇ ਰੱਖੋ ਦੇ ਰਹਿਣ ਵਾਲੇ ਭਾਈ ਇਹ।
ਉਹ ਮੁੰਡੇ ਉੱਥੋਂ ਦੇ ਰਹਿਣ ਵਾਲੇ ਆ?
ਹਾਂਜੀ।
ਤੇ ਜਿਹਦੇ ਸੱਟਾਂ ਸੱਟਾਂ ਲੱਗੀਆਂ ਉਹ ਕਿੱਥੋਂ ਦੇ ਰਹਿਣ ਵਾਲੇ?
ਉਹ ਬੈਂਕ ਵਾਲੀ ਗਲੀ ਦੇ ਰਹਿਣ ਵਾਲਾ ਸਰ ਉਹ।
ਕਿੱਥੋਂ ਦਾ ਜੀ?
ਬੈਂਕ ਵਾਲੀ ਗਲੀ ਗਲੀ ਦਾ।
ਠੀਕ ਹੈ ਜੀ।
ਇਹ ਆਪਸ ਵਿੱਚ ਪਹਿਲਾਂ ਦੋਸਤ ਸੀ ਜੀ, ਮੁੜ ਕੇ ਲੜ ਪਏ ਜੀ ਤੇ ਲੜਨ ਤੋਂ ਬਾਅਦ ਇਹਨਾਂ ਨੇ ਉਧਰ ਵੀ ਦੋਵਾਂ ਤਰ੍ਹਾਂ ਦੇ ਸੱਟਾਂ ਲੱਗੀਆਂ ਤੇ ਡਾਕ ਡਾਕਟਰ ਦੋਵਾਂ ਨੂੰ ਦੇ ਦਿੱਤੇ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਉਸ ਖੂਹ ਭਲੇ ਵਾਲੇ ਦੇ ਹੀ ਹੈ ਜੀ।
ਅੱਛਾ, ਨਹੀਂ ਲਾਈ ਕਿਉਂ ਅੱਗ, ਕਿਉਂ ਲਾਈ ਐਕਟਿਵਾ ਨੂੰ ਇਹਨਾਂ ਨੇ?
ਹਾਂ। ਆਪਸ ਵਿੱਚ ਜੋ ਲੜਾਈ ਦੇ ਦੌਰਾਨ ਹੀ ਇਹਨਾਂ ਦੇ ਤਹਿਸ ਤੂਸ ਹੱਥ ਲਾਤੀ ਇਹਨਾਂ ਨੇ।
ਅੱਛਾ, ਤੇ ਐਕਟਿਵਾ ਕਿਹਦੀ ਸੀ?
ਐਕਟਿਵਾ ਅਹ, ਹਣੀ ਹੋਣਾ ਦੀ।
ਅੱਛਾ, ਕੋਈ ਨਹੀਂ ਪੈਟਰੋਲ ਨਾਲ ਅੱਗ ਲਾਈ ਇਹਨੇ, ਕਿੱਦਾਂ ਇਹਨੇ ਅੱਗ ਲਗਾਈ?
ਇਹ ਨਹੀਂ, ਇਹ ਜੀ ਜਾਂਚ ਦਾ ਵਿਸ਼ਾ, ਜਾਂਚ ਕਰਕੇ ਦੱਸਦਾ ਕਿਸ ਤਰ੍ਹਾਂ ਦੀ।
ਇਹ ਕਿੱਥੋਂ ਦੇ ਰਹਿਣ ਵਾਲੇ, ਕੀ ਇਹਨਾਂ ਦਾ ਨਾਮ ਹੈ?
ਇਹ ਇੱਕ ਨਾ ਸਮਾਇਕ ਖੂਹ ਭਲੇ ਵਾਲਾ, ਖੂਹ ਭਲੇ ਵਾਲੇ ਦੇ।
ਅੱਛਾ।
ਹਾਂਜੀ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਸਾਡੇ ਨੂੰ ਪ੍ਰੀਵੈਂਟਿਵ ਐਕਸ਼ਨ ਵੀ ਲਿਆ ਜਾਏਗਾ, ਜੋ ਕਾਰਵਾਈ ਬਣਦੀ ਕਰਾਂਗੇ।
ਤੇ ਕੋਈ ਜ਼ਖਮੀ ਵੀ ਹੋਇਆ ਜੀ?
ਹਾਂ, ਜ਼ਖਮੀ ਦੋਵੇਂ ਤਰ੍ਹਾਂ ਜੀ, ਦੋਵੇਂ ਤਰ੍ਹਾਂ ਨੂੰ ਡਾਕਟਰ ਕੱਟ ਕੇ ਤੇ ਮਲਾਈ ਕਰਾਉਣ।